ਅੰਮ੍ਰਿਤਸਰ ਵਿੱਚ ਪਿਆਰ ਚਾਹੁੰਦੇ ਹੋਏ ਇੱਕ ਪ੍ਰੇਮੀ ਦਾ ਸ਼ਰਮਨਾਕ ਕਾਰਾ ਸਾਹਮਣੇ ਆਇਆ, ਜਿਸ ਨੇ ਆਪਣੀ ਪ੍ਰੇਮਿਕਾ ਤੇ ਉਸਦੇ ਪਤੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋਇਆ। ਉਸ ਨੂੰ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ। ਗੋਲੀਆਂ ਚਲਾਉਣ ਵਾਲੇ ਨੌਜਵਾਨ ਦਾ ਨਾਮ ਲਵਪ੍ਰੀਤ ਦੱਸਿਆ ਜਾ ਰਿਹਾ ਹੈ ਤੇ ਘਟਨਾ ਇਸਲਾਮਾਬਾਦ ਇਲਾਕੇ ਦੀ ਹੈ। ਦੱਸਿਆ ਜਾ ਰਿਹਾ ਹੈ ਲੰਬੇ ਸਮੇਂ ਤੋਂ ਇਹ ਲੜਕਾ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ ਤੇ ਪਰਿਵਾਰ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੌਰ ਜੀ।
ਅੱਛਾ ਜੀ, ਕਿੱਥੇ ਰਹਿੰਦੇ ਤੁਸੀਂ?
ਅਸੀਂ ਇਸਲਾਮਾਬਾਦ ਚੌਂਕ ਅੰਮ੍ਰਿਤਸਰ ਦੇ।
ਤੇ ਕੀ ਮਸਲਾ ਹੋਇਆ ਜੀ?
ਪਤਾ ਨਹੀਂ ਮੁੰਡੇ ਦੀ ਕੋਈ ਲਾਗ ਡਾਟ, ਪਤਾ ਨਹੀਂ ਕਿਸ ਕੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੀ ਲਾਗ ਡਾਟ ਸੀਗੀ। ਤੇ ਜਵਾਈ ਸਾਡੀ ਵੱਡੀ ਭਤੀਜੀ ਮੇਰੀ ਹਸਪਤਾਲ ਦਾਖਲ ਹੈ ਸਿਵਲ ਉਹਦੇ ਟੀਵੀ ਸੈਂਟਰ 'ਤੇ। ਇਹ ਆਇਆ ਸੀ, ਰੋਟੀ ਦੇਣ ਗਿਆ ਉਹਨੂੰ ਤੇ ਰਾਹ 'ਚ ਮੁੰਡਾ ਕੋਈ ਲਵਪ੍ਰੀਤ ਹੈਗਾ, ਉਹਨੇ ਗੋਲੀਆਂ ਮਾਰਤੀਆਂ। ਇੱਕ ਗੋਲੀ ਉਹਦੇ ਮੋਢੇ ਤੇ ਵੱਜੀ ਹੈ ਤੇ ਇੱਕ ਇੱਥੇ ਵੱਜੀ। ਮੁੰਡਾ ਭੱਜਿਆ ਘਰ ਆਇਆ ਰੋਂਦਾ ਮੇਰੇ ਕੋਲ, ਭੂਆ ਜੀ ਭੂਆ ਜੀ ਮੈਂ ਮਰ ਗਿਆ ਜੇ। ਮੈਂ ਪੁੱਤ ਕੀ ਹੋਇਆ? ਇਹ ਮੈਨੂੰ ਲਵ ਗੋਲੀਆਂ ਮਾਰ ਗਿਆ। ਤੇ ਬਸ ਉਹਨੇ ਜੀ ਅਸੀਂ ਸਾਰੀ ਪੁਲਿਸ ਬਹੁਤ ਸੱਦ ਲਈ, ਐਂਬੂਲੈਂਸ ਸੱਦੀ, ਐਂਬੂਲੈਂਸ ਲੱਦ ਕੇ ਲੈ ਗਈ ਮੁੰਡੇ ਨੂੰ। ਹੁਣ ਫਿਰ ਸਿਵਲ ਹਸਪਤਾਲ ਲੈ ਕੇ ਗਈ, ਮੈਨੂੰ ਇਹ ਵੀ ਨਹੀਂ ਪਤਾ। ਤੇ ਪੁਲਿਸ ਵੇਖੋ ਹੁਣ ਕੀ ਕਹਿੰਦੇ ਨੇ, ਉੱਥੋਂ ਤੋਂ ਫੋਨ ਕਰਕੇ ਕਹਿੰਦੇ ਰੇਡ ਪਾ ਦਿੱਤਾ ਕੋਟ ਖਾਲਸਾ।
ਪੁਲਿਸ ਕੀ ਕਹਿੰਦੀ ਹੁਣ?
ਇੱਥੋਂ ਤੇ ਲੈ ਗਏ ਨੇ ਮੁੰਡੇ ਨੂੰ ਐਂਬੂਲੈਂਸ 'ਚ ਪਾ ਕੇ।
ਮਾਮਲਾ ਇਸਲਾਮਾਬਾਦ ਜਿਹੜਾ ਹੋਇਆ?
ਉਹ ਇੱਥੇ ਕਰੀਬ 10:45 ਵਜੇ ਨਾ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਆ। ਸ਼ਰਨਜੀਤ ਨਾਂ ਦੀ ਲੇਡੀ ਆ, ਉਹਦਾ ਹਸਬੈਂਡ ਸੀ ਅਮਨਪ੍ਰੀਤ, ਉਹਨੂੰ ਗੋਲੀ ਲੱਗੀ ਆ। ਉਹ ਕੋਈ ਪੁਰਾਣੇ ਕੋਈ ਰਿਲੇਸ਼ਨ ਦੱਸ ਰਿਹਾ ਜੀ, ਨਵਪ੍ਰੀਤ ਨਾਂ ਦਾ ਲੜਕਾ ਹੈ ਸ਼ਾਇਦ, ਉਹਨੇ ਉਹਨੂੰ ਗੋਲੀ ਮਾਰੀ ਹੈ ਤੇ ਗਾਂਹ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਿਵਲ ਹਸਪੀਟਲ ਜਾ ਰਹੇ ਹਾਂ ਤੇ ਚੈੱਕ ਕਰ ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।
ਜੀ। ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੋ ਦੱਸਦੇ ਆ ਜੀ, ਦੋ ਲੱਗੀਆਂ ਨੇ।
ਕਿੰਨੇ ਜਣੇ ਹੈਗੇ?
ਇੱਕ ਜਣਾ ਸੀ ਜੀ ਲੜਕਾ, ਨਵਪ੍ਰੀਤ ਸੀ ਉਹਦਾ ਨਾਂ, ਤੇ ਬਾਕੀ ਕਰ ਰਹੇ ਹਾਂ ਜੀ ਵੈਰੀਫਾਈ ਸਾਰਾ।
ਠੀਕ।
ਕਾਰਵਾਈ ਸਰ?
ਕਾਰਵਾਈ ਹੁਣ ਉਹਦਾ ਬਿਆਨ ਲਿਖਦੇ ਹਾਂ ਜੀ, ਪਹਿਲਾਂ ਲੜਕੇ ਦਾ ਜਾ ਕੇ ਦੇਖਦੇ ਹਾਂ ਉਹਦੀ ਕੀ ਪੋਜੀਸ਼ਨ ਹੈਗੀ ਆ, ਫਿਰ ਉਹਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਾਂਗੇ।
ਠੀਕ ਹੈ।
ਅੰਮ੍ਰਿਤਸਰ ਵਿੱਚ ਪਿਆਰ ਚਾਹੁੰਦੇ ਹੋਏ ਇੱਕ ਪ੍ਰੇਮੀ ਦਾ ਸ਼ਰਮਨਾਕ ਕਾਰਾ ਸਾਹਮਣੇ ਆਇਆ, ਜਿਸ ਨੇ ਆਪਣੀ ਪ੍ਰੇਮਿਕਾ ਤੇ ਉਸਦੇ ਪਤੀ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਦੌਰਾਨ ਨੌਜਵਾਨ ਗੰਭੀਰ ਜ਼ਖਮੀ ਹੋਇਆ। ਉਸ ਨੂੰ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ। ਗੋਲੀਆਂ ਚਲਾਉਣ ਵਾਲੇ ਨੌਜਵਾਨ ਦਾ ਨਾਮ ਲਵਪ੍ਰੀਤ ਦੱਸਿਆ ਜਾ ਰਿਹਾ ਹੈ ਤੇ ਘਟਨਾ ਇਸਲਾਮਾਬਾਦ ਇਲਾਕੇ ਦੀ ਹੈ। ਦੱਸਿਆ ਜਾ ਰਿਹਾ ਹੈ ਲੰਬੇ ਸਮੇਂ ਤੋਂ ਇਹ ਲੜਕਾ ਲੜਕੀ ਨੂੰ ਪਰੇਸ਼ਾਨ ਕਰ ਰਿਹਾ ਸੀ ਤੇ ਪਰਿਵਾਰ ਨੇ ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸੁਰਿੰਦਰ ਕੌਰ ਜੀ।
ਅੱਛਾ ਜੀ, ਕਿੱਥੇ ਰਹਿੰਦੇ ਤੁਸੀਂ?
ਅਸੀਂ ਇਸਲਾਮਾਬਾਦ ਚੌਂਕ ਅੰਮ੍ਰਿਤਸਰ ਦੇ।
ਤੇ ਕੀ ਮਸਲਾ ਹੋਇਆ ਜੀ?
ਪਤਾ ਨਹੀਂ ਮੁੰਡੇ ਦੀ ਕੋਈ ਲਾਗ ਡਾਟ, ਪਤਾ ਨਹੀਂ ਕਿਸ ਕੇ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਕੀ ਲਾਗ ਡਾਟ ਸੀਗੀ। ਤੇ ਜਵਾਈ ਸਾਡੀ ਵੱਡੀ ਭਤੀਜੀ ਮੇਰੀ ਹਸਪਤਾਲ ਦਾਖਲ ਹੈ ਸਿਵਲ ਉਹਦੇ ਟੀਵੀ ਸੈਂਟਰ 'ਤੇ। ਇਹ ਆਇਆ ਸੀ, ਰੋਟੀ ਦੇਣ ਗਿਆ ਉਹਨੂੰ ਤੇ ਰਾਹ 'ਚ ਮੁੰਡਾ ਕੋਈ ਲਵਪ੍ਰੀਤ ਹੈਗਾ, ਉਹਨੇ ਗੋਲੀਆਂ ਮਾਰਤੀਆਂ। ਇੱਕ ਗੋਲੀ ਉਹਦੇ ਮੋਢੇ ਤੇ ਵੱਜੀ ਹੈ ਤੇ ਇੱਕ ਇੱਥੇ ਵੱਜੀ। ਮੁੰਡਾ ਭੱਜਿਆ ਘਰ ਆਇਆ ਰੋਂਦਾ ਮੇਰੇ ਕੋਲ, ਭੂਆ ਜੀ ਭੂਆ ਜੀ ਮੈਂ ਮਰ ਗਿਆ ਜੇ। ਮੈਂ ਪੁੱਤ ਕੀ ਹੋਇਆ? ਇਹ ਮੈਨੂੰ ਲਵ ਗੋਲੀਆਂ ਮਾਰ ਗਿਆ। ਤੇ ਬਸ ਉਹਨੇ ਜੀ ਅਸੀਂ ਸਾਰੀ ਪੁਲਿਸ ਬਹੁਤ ਸੱਦ ਲਈ, ਐਂਬੂਲੈਂਸ ਸੱਦੀ, ਐਂਬੂਲੈਂਸ ਲੱਦ ਕੇ ਲੈ ਗਈ ਮੁੰਡੇ ਨੂੰ। ਹੁਣ ਫਿਰ ਸਿਵਲ ਹਸਪਤਾਲ ਲੈ ਕੇ ਗਈ, ਮੈਨੂੰ ਇਹ ਵੀ ਨਹੀਂ ਪਤਾ। ਤੇ ਪੁਲਿਸ ਵੇਖੋ ਹੁਣ ਕੀ ਕਹਿੰਦੇ ਨੇ, ਉੱਥੋਂ ਤੋਂ ਫੋਨ ਕਰਕੇ ਕਹਿੰਦੇ ਰੇਡ ਪਾ ਦਿੱਤਾ ਕੋਟ ਖਾਲਸਾ।
ਪੁਲਿਸ ਕੀ ਕਹਿੰਦੀ ਹੁਣ?
ਇੱਥੋਂ ਤੇ ਲੈ ਗਏ ਨੇ ਮੁੰਡੇ ਨੂੰ ਐਂਬੂਲੈਂਸ 'ਚ ਪਾ ਕੇ।
ਮਾਮਲਾ ਇਸਲਾਮਾਬਾਦ ਜਿਹੜਾ ਹੋਇਆ ਜੀ?
ਉਹ ਇੱਥੇ ਕਰੀਬ 10:45 ਵਜੇ ਨਾ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਆ। ਸ਼ਰਨਜੀਤ ਨਾਂ ਦੀ ਲੇਡੀ ਆ, ਉਹਦਾ ਹਸਬੈਂਡ ਸੀ ਅਮਨਪ੍ਰੀਤ, ਉਹਨੂੰ ਗੋਲੀ ਲੱਗੀ ਹੈ। ਉਹ ਕੋਈ ਪੁਰਾਣੇ ਕੋਈ ਰਿਲੇਸ਼ਨ ਦੱਸ ਰਿਹਾ ਜੀ, ਨਵਪ੍ਰੀਤ ਨਾਂ ਦਾ ਲੜਕਾ ਹੈ ਸ਼ਾਇਦ, ਉਹਨੇ ਉਹਨੂੰ ਗੋਲੀ ਮਾਰੀ ਹੈ ਤੇ ਗਾਂਹ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਿਵਲ ਹਸਪੀਟਲ ਜਾ ਰਹੇ ਹਾਂ ਤੇ ਚੈੱਕ ਕਰ ਸੀਸੀਟੀਵੀ ਚੈੱਕ ਕਰ ਰਹੇ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ।
ਸਰ, ਕੋਈ ਸੀਸੀਟੀਵੀ ਆਈ ਸਾਹਮਣੇ?
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਦੋ ਦੱਸਦੇ ਆ ਜੀ, ਦੋ ਲੱਗੀਆਂ ਨੇ।
ਕਿੰਨੇ ਜਣੇ ਹੈਗੇ?
ਇੱਕ ਜਣਾ ਸੀ ਜੀ ਲੜਕਾ, ਨਵਪ੍ਰੀਤ ਸੀ ਉਹਦਾ ਨਾਂ, ਤੇ ਬਾਕੀ ਕਰ ਰਹੇ ਹਾਂ ਜੀ ਵੈਰੀਫਾਈ ਸਾਰਾ।
ਠੀਕ।
ਕਾਰਵਾਈ ਸਰ?
ਕਾਰਵਾਈ ਹੁਣ ਉਹਦਾ ਬਿਆਨ ਲਿਖਦੇ ਹਾਂ ਜੀ, ਪਹਿਲਾਂ ਪਹਿਲਾਂ ਲੜਕੇ ਦਾ ਜਾ ਕੇ ਦੇਖਦੇ ਹਾਂ ਉਹਦੀ ਕੀ ਪੋਜੀਸ਼ਨ ਹੈਗੀ ਹੈ, ਫਿਰ ਉਹਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਾਂਗੇ।
ਠੀਕ ਹੈ।